ਕਿਉਂ ਦਿੰਦੇ ਹੋ ਮੈਨੂੰ? ਕਿਉਂ ਕਿਸੇ ਦੇ ਘਰ ਬਰਬਾਦ ਕਰਦੇ ਹੋ? ਤੁਸੀਂ ਸੌ ਮੁੰਡਾ ਮਰ ਗਿਆ ਆਪਣੇ ਪਿੰਡ 'ਚ। ਅੱਜ ਤੁਹਾਨੂੰ ਅਸੀਂ ਕੀ ਗੱਲ ਸੁਣਨਾ ਭਾਈ, ਅਸੀਂ ਤੁਹਾਨੂੰ ਅੱਜ ਮਿੰਨਤ ਕਰਨ ਆਏ ਹਾਂ ਤੁਹਾਡੇ ਕੋਲ ਵੀ ਬੰਦ ਕਰ ਦਿਓ
ਬੇਨਤੀ ਆ ਤੁਹਾਡੇ ਅੱਗੇ। ਮੁੜ ਕੇ ਵੇਚਦਾ ਹੋਊਗਾ।
ਨਸ਼ਾ। ਤੁਸੀਂ ਵੇਚਦੇ ਹੋ, ਵੇਚਦੇ ਹੋ ਨਾ? ਹਾਂ, ਵੇ- ਸਹੀ ਗੱਲ ਦੱਸੋ, ਵੇ- ਵੇ- ਵੇਚਦੇ ਹੋ ਨਾ? ਵੇਚਦੇ ਹੋ ਨਾ? ਵੇਚਦੇ ਹੋ, ਇਹਨੂੰ ਕਰ ਦਿਓ ਬੰਦ, ਠੀਕ ਹੈ?
ਜੇ ਕੋਈ ਦਵਾਈ ਬੂਟੀ ਲੈਣੀ ਆ, ਦੋ ਸੌ ਸਰਪੰਚ ਤੁਹਾਨੂੰ ਲੈ ਕੇ ਚਲੋ ਦਾਖਲ ਕਰੇ।
ਐਦੋਂ ਬਾਅਦ ਅੱਜ ਤੁਹਾਨੂੰ ਦਿੱਤੀ ਅਸੀਂ ਵਾਰਨਿੰਗ, ਸਾਰਾ ਨਗਰ ਖੜਾ ਹੈ ਵੀ ਜੇ ਤੁਸੀਂ ਨਸ਼ਾ ਵੇਚਿਆ, ਉਹ ਇੱਕ ਵਾਰੀ ਮਾਫੀ ਹੈਗੀ, ਇਹ ਤੋਂ ਬਾਅਦ ਮਾਫੀ ਨਹੀਂ ਮਿਲਣੀ।
ਐਦੂ ਬਾਅਦ ਤੁਹਾਡੇ ਪੈਣਗਾ, ਛਡਾਉਣ ਵਾਲਾ ਕੋਈ ਨਹੀਂ ਆਉਂਦਾ।
ਹਾਂ, ਠੀਕ ਹੈ। ਅੱਜ ਤੁਹਾਨੂੰ ਪਹਿਲੀ ਵਾਰ ਇੱਕ ਵਾਰੀ ਤੁਹਾਡੇ ਘਰੇ ਆ ਕੇ ਕਹਿਣ ਆਏ ਆ ਵੀ ਇਹ ਤੋਂ ਬਾਅਦ ਬੰਦ ਕਰ ਦਿਓ। ਹਾਂ,
ਤੁਹਾਡਾ ਤੇ ਵੀ ਇਹ ਇਕੱਠ ਕੀਤਾ ਕਾਹਦੇ ਵਾਸਤੇ ਕੀਤਾ ਅੱਜ?
ਸਿਮਰਜੀਤ। ਇਹ ਨਸ਼ੇ ਵਾਲਿਆਂ ਵਾਸਤੇ।
ਅੱਛਾ ਜੀ।
ਅਸੀਂ ਤਾਂ ਨਸ਼ੇ ਵਾਲੇ ਚੁਕਾਉਣੇ ਆ।
ਕਿੰਨਾ ਕੁ ਨਸ਼ਾ ਵਿਕਦਾ ਪਿੰਡ ਵਿੱਚ?
ਸਾਡੇ ਤਾਂ ਗੁੜ ਵਾਂਗੂ ਵਿਕਦਾ।
ਅੱਛਾ ਜੀ।
ਤੇ ਹੋਰ ਕੁਛ ਲੀੜੇ ਵੀ ਨਹੀਂ ਛੱਡਦੇ ਤਾਰਾਂ ਤੇ, ਮੋਟੇ ਕੰਬਲ ਵੀ ਨਹੀਂ ਛੱਡਦੇ, ਉਹ ਵੀ ਲਾਹ ਕੇ ਲੈ ਜਾਂਦੇ ਵੇਚਣ ਲਈ।
ਹਾਂਜੀ ਹਾਂਜੀ।
ਨਸ਼ੇ ਵਾਲੇ ਫੜ ਕੇ ਰੱਖ ਲੈਂਦੇ, ਇੱਕ ਨਸ਼ੇ ਵਾਲੇ ਦਾ ਘਰ ਢਹਿ ਜੇ ਫੇਰ ਹਟਣਗੇ ਸੰਗਤ ਜਨੇ, ਕੋਈ ਨਹੀਂ ਹਟਦਾ।
ਸੱਤ ਸ- ਸੰਗਤ ਪਿੰਡ ਦੇ ਵਿੱਚ ਮੌਤਾਂ ਦੀ ਗੱਲ ਕਰੀਏ, ਕਿੰਨੀਆਂ ਕੁ ਮੌ-
ਹੋ ਗਈ ਦੋ ਢਾਈ ਸੌ ਮੌਤ।
ਅੱਛਾ ਜੀ।
ਤਿੰਨ ਸਾਲ ਹੋ ਗਏ, ਬਰਾਤ ਤਾਂ ਚੜੀ ਨਹੀਂ ਜੀ ਸਾਡੇ।
ਅੱਛਾ ਜੀ।
ਇਹ ਤਿੰਨ ਸਾਲ ਹੋ ਗਏ ਆ।
ਕੋਈ ਬਰਾਤ ਨਹੀਂ ਚੜੀ?
ਨਹੀਂ ਜੀ, ਕੋਈ ਬਰਾਤ ਨਹੀਂ ਚੜੀ ਸਾਡੇ।
ਕੀ ਮੰਗ ਕੰਮ- ਮੰਗਦੇ ਤੁਸੀਂ?
ਮੰਗ ਇਹੀ ਹੈ ਜੀ, ਜਿਹੜੇ ਚਿੱਟਾ ਵੇਚਦੇ ਆ ਬਸ ਉਹ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਨਸ਼ੇ ਪੱਤੇ
ਸਜ਼ਾ ਮਿਲਣੀ ਚਾਹੀਦੀ।
ਜਿਹੜੇ
ਬੁੜੀਆਂ, ਸਾਡੇ ਬੁੜੀਆਂ ਹੀ ਵੇਚੀ ਜਾਂਦੀਆਂ ਜੀ।
ਬੁੜੀਆਂ।
ਜੇ ਤਾਂ ਬੰਦੇ ਹੈਗੇ ਜਿਸ ਹਰ ਵਕਤ ਹਰ ਵਕਤ ਜ਼ਿਮੀਂਦਾਰਾਂ ਦਾ ਕੰਮ ਕਰਦੇ, ਉਹਨਾਂ ਤੋਂ ਤਾਂ ਨਹਾਉਣ ਵਾਲਾ ਨਹੀਂ ਪੈਂਦਾ, ਤੇ ਜਿਹੜੇ ਨਸ਼ਾ ਵੇਚਦੇ ਸੋਹਣੇ ਚਿੱਟੇ ਲੀੜੇ ਪਾਏ ਆ, ਕੋਠੀਆਂ ਪਾਈਆਂ, ਇੱਛਾ ਕਰਦੇ ਅਗਲੇ। ਅਗਲੇ ਕਹਿੰਦੇ ਸੀ ਘਿਓ ਨਾਲ ਆਟਾ ਗੁੰਨ੍ਹਗੇ ਤੇ ਦੁੱਧ ਨਾਲ ਰੋਟੀ ਖਾ ਕੇ ਤਾਂ ਨਹੀਂ ਸਾਡੇ ਪੈਸੇ ਮੁੱਕਦੇ, ਤਿੰਨ ਤਿੰਨ ਪੀੜ੍ਹੀਆਂ।
ਪੰਜਾਬ ਸਰਕਾਰ ਕਹਿੰਦੀ ਹੈ ਜੀ ਜਿਨ੍ਹਾਂ ਦੇ ਨਸ਼ੇ ਵੇਚਣ ਉਹਦੇ ਘਰ ਢਾਵਾਂਗੇ।
ਹੱਕ ਆ ਢਾਉਣ ਦਾ।
ਕੋਈ ਆਪਣੇ ਪਿੰਡ ਦੇ ਵਿੱਚ ਕੋਈ ਢਾਇਆ?
ਨਹੀਂ ਢਹਿ ਸਕਦਾ ਜੀ, ਇੱਥੇ ਨਹੀਂ ਢਹਿੰਦਾ, ਕੋਈ ਵੀ ਨਹੀਂ ਢਹਿੰਦਾ ਜੀ ਇੱਥੇ ਤਾਂ।
ਢਾਉਣੇ ਚਾਹੀਦੇ ਆ ਸਾਰਿਆਂ ਦੇ।
ਕੀ ਉਹ ਮੀਟਿੰਗ ਕੀਤੀ ਅੱਜ?
ਇਹ ਜੀ ਅੱਜ ਪਿੰਡ ਸੰਗਤ ਕਲਾਂ ਵਿੱਚ ਅਸੀਂ ਪਿੰਡ ਨੂੰ ਨਸ਼ਾ ਮੁਕਤ ਕਰਨ ਵਾਸਤੇ ਅੱਜ ਅਸੀਂ ਇਕੱਠ ਕਰਿਆ। ਸਾਡੇ ਪਿੰਡ ਵਿੱਚ ਮੰਨ ਲਓ ਪੰਜ ਛੇ ਅੱਡੇ ਆ ਜਿੱਥੇ ਸ਼ਰੇਆਮ ਅ, ਨਸ਼ਾ ਵਿਕਦਾ ਹੈ। ਮੰਨ ਲਓ ਵੀ ਕਿਸੇ ਦੇ ਬਾਹਰ ਅੱਗੇ ਵਗ ਜਾਓ, ਦਸ ਦਸ ਵੀਹ ਵੀਹ ਮੋਟਰਸਾਈਕਲ, ਚਾ ਕਾਰਾਂ ਖੜੀਆਂ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਪਿੱਛੇ ਹਫ਼ਤਾ ਕੁ ਪਹਿਲਾਂ ਇੱਕ ਧਰਨਾ ਲਾਇਆ ਸੀ, ਬੰਦੇ ਫੜਾਏ ਸੀ, ਪੁਲਿਸ ਨੇ ਛੱਡਤੇ ਸੀ। ਉਹ ਚਲੋ ਪੁਲਿਸ ਪ੍ਰਸ਼ਾਸਨ ਨੇ ਪਿੰਡ ਦੇ ਦੇ ਲੋਕਾਂ ਦੀ ਨਬਜ ਨੂੰ ਪਛਾਣਦੇ ਹੋਏ ਉਹਨਾਂ ਨੂੰ ਅਰੈਸਟ ਕਰ ਲਿਆ, ਉਹਨਾਂ ਨੂੰ ਪਰਚਾ ਕਰਤਾ ਉਹਨਾਂ ਨੂੰ। ਅਸੀਂ ਉਸ ਗੱਲ ਦਾ ਤਾਂ ਪੁਲਿਸ ਦਾ ਧੰਨਵਾਦ ਕਰਦੇ ਹਾਂ, ਪਰ ਜਿਹੜੇ ਮੇਨ ਮੁਲਜ਼ਮ ਹੈ ਉਹ ਹਜੇ ਪੁਲਿਸ ਦੀ ਗਿਰਫਤ ਚੋਂ ਬਾਹਰ ਹੈ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਜਿਹੜੇ ਪੰਜ ਸੱਤ ਅੱਡੇ ਪੰਜ ਚਾਰ ਬੰਦੇ ਨਸ਼ਾ ਵੇਚਦੇ ਆ, ਉਹਨਾਂ ਨੂੰ ਫੜ ਕੇ ਉਹਨਾਂ ਦੇ ਪਰਚੇ ਕੀਤੇ ਜਾਣ। ਅਸੀਂ ਸਾਰਾ ਨਗਰ ਖੜਾ ਹੈ, ਇਹ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਦੇਣ ਨੂੰ ਤਿਆਰ ਹੈ। ਇਹਨਾਂ ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ। ਇੱਕ ਜਿਹੜੇ ਇਹ ਨਸ਼ੇ ਵਾਲਿਆਂ ਨੂੰ ਕਦੋਂ ਰੋਕਦੇ ਆ, ਉਹ ਧਮਕੀਆਂ ਦਿੰਦੇ ਆ, ਜਿਹੜਾ ਸਾਨੂੰ ਰੋਕੂਗਾ ਅਸੀਂ ਲੱਤਾਂ ਬਾਹਾਂ ਤੋੜ ਦਿਆਂਗੇ। ਇਹ ਅੱਜ ਲੋਕ ਮੇਨ ਮਕਸਦ ਉਸ ਵਾਸਤੇ ਇਕੱਠ ਕਰਿਆ ਸੀਗਾ ਵੀ ਉਹ ਧਮਕੀਆਂ ਦਿੰਦੇ ਆ। ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਵੀ ਇਹ ਗੱਲ ਦਾ ਧਿਆਨ ਰੱਖਿਆ ਜਾਵੇ। ਇਹ ਜੇ ਕੋਈ ਕਿਸੇ ਦੇ ਕਿਸੇ ਵੀ ਬੰਦੇ ਦੇ ਇੰਨੇ ਬੰਦੇ ਖੜੇ ਆ, ਜੇ ਕਿਸੇ ਦੇ ਕੋਈ ਕਿਸੇ ਬੰਦੇ ਦੇ ਸੱਟ ਫੇਟ ਵੱਜਦੀ ਆ, ਉਹਦੀ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਠੀਕ।